ਆ ਕਿੱਥੇ ਦਬਦੇ ਆ 2% ਵਾਲੇ? ਆ ਵੇਖ ਲਓ, ਜੇ ਮੁਸੀਬਤ ਆਈ ਹੈ ਤਾਂ ਲੰਗਰਾਂ ਦਾ ਹੜ੍ਹ ਲਿਆ ਕੇ ਰੱਖਤਾ। ਜਿੱਧਰ ਮਰਜ਼ੀ ਨਜ਼ਰ ਮਾਰ ਲਓ, ਤੁਹਾਨੂੰ ਆ ਲੰਗਰਾਂ ਦੇ ਪ੍ਰਬੰਧ ਨਜ਼ਰ ਆਉਣਗੇ। ਤੇ ਆਹ ਦੇਖ ਲਓ, ਕਿਸ਼ਤੀਆਂ ਰਾਹੀਂ ਸਮਾਨ ਆ ਜਿਹੜਾ ਉਹ ਅੱਗੇ ਪਹੁੰਚਾਉਣ ਨੂੰ ਲੱਗੇ ਪਏ ਆ, ਚਾਹੇ ਲੋਕਲ ਹੋਣ, ਚਾਹੇ NDRF ਹੋਵੇ, ਚਾਹੇ ਫੌਜ ਦੇ ਜਵਾਨ ਹੋਣ ਤੇ ਚਾਹੇ ਸਮਾਜ ਸੇਵੀ ਸੰਸਥਾਵਾਂ ਹੋਣ। ਆਹ ਵੇਖ ਲਓ, ਕਹਿ ਦਿੰਦੇ ਆ ਬਈ 2% ਹੈ ਤਾਂ, ਤੇ 2% ਵਾਲੇ ਦੇਖ ਲਓ, ਜਿੱਥੇ ਦੁਨੀਆ ਭਰ ਨੂੰ ਛਕਾ ਸਕਦੇ ਆ ਤਾਂ ਉੱਥੇ ਫਿਰ ਆਪਦੇ ਭਰਾਵਾਂ ਨੂੰ, ਆਪਦੇ ਪੰਜਾਬੀਆਂ ਨੂੰ ਥੋੜ੍ਹੋ ਭੁੱਖਾ ਰਹਿਣ ਦੇ ਦੇਣਗੇ। ਆਹ ਦੇਖ ਲਓ, ਆਹ ਚਾਰਾ ਪਸ਼ੂਆਂ ਵਾਸਤੇ, ਸੁੱਕਾ ਚਾਰਾ, ਅਚਾਰ ਆ। ਪਿੱਛੇ ਇੱਥੇ ਟੈਂਟ ਲਾ ਕੇ ਤੇ ਵੇਖ ਲਓ, ਹੜ੍ਹਾਂ ਵਾਲਿਆਂ ਦੇ ਵਾਂਗ ਹੀ ਇੱਥੇ ਆ ਕੇ ਆਪਦਾ ਤੰਬੂ ਲਾ ਲਿਆ। ਇਹ ਜਿਹੜੇ ਧਰਮੀ ਫੌਜੀ ਆ, ਇਹ ਉਹ ਨੇ ਜਿਹੜੇ ਹਮੇਸ਼ਾ ਕੁਰਬਾਨੀਆਂ ਦਿੰਦੇ ਆਏ ਆ। ਤਾਂ ਆਹ ਦੇਖ ਲਓ, ਇਹ ਪਿੰਡ ਝੰਡੂਕੇ ਤੋਂ ਆਏ ਆ। ਇੱਥੇ ਜਿਹੜੇ ਵੀ ਤੁਸੀਂ ਟਰੈਕਟਰ ਤੇ ਬੈਨਰ ਪੜੋਗੇ, ਉਹ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਆ। ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਤੇ ਅੱਜ ਭਰਾਵਾਂ ਤੇ ਮੁਸੀਬਤ ਪਈ ਆ, ਇਹਨਾਂ ਦੇ ਨਾਲ ਖੜਨਾ। ਔਰ ਐਸਾ ਨਹੀਂ ਕਿ ਕੋਈ ਇਕੱਲੇ ਰਾਸ਼ਨ ਆ ਗਿਆ, ਨਹੀਂ, ਰਾਸ਼ਨ, ਲੰਗਰ ਤਿਆਰ ਵੀ, ਪਸ਼ੂਆਂ ਲਈ ਵੀ, ਪਾਣੀ ਵੀ। ਆ ਬਾਪੂ ਹੋਣੀ ਆ ਵੇਖ ਲਓ, ਗੱਟੇ ਭਰੀ ਬੈਠੇ ਆ। ਤਾਂ ਆਹ ਦੇਖ ਲਓ, ਆ ਵੀ ਝੰਡੂਕੇ ਦੀ ਟਰਾਲੀ ਹੋਈ ਆ। ਪਿੱਛੇ ਤੁਰੇ ਚਲੋ ਜਿੱਥੇ ਤੱਕ ਮਰਜ਼ੀ, ਤੁਹਾਨੂੰ ਇਹ ਟਰਾਲੀਆਂ ਹੀ ਦਿਖੀ ਜਾਣਗੀਆਂ। ਇਹ ਨਹੀਂ ਵੀ ਇਹ ਵਿਖਾਵੇ ਵਾਲਾ ਕੰਮ ਇੱਥੇ ਖਤਮ ਹੋ ਗਿਆ, ਵਿਖਾਵਾ ਵਖੂਵੇ ਵਾਲਾ ਕੰਮ ਤੋਂ ਤਾਂ ਬਹੁਤ ਉੱਤੇ ਚਲੇ ਗਏ। ਤਾਂ ਇਹ ਦੇਖ ਲਓ, ਹੁਣ ਤਾਂ ਸੇਵਾ ਵਾਸਤੇ ਵੀ ਜੇ ਕੋਈ ਫੁਰਸਤ ਆਪਦੀ ਨਹੀਂ ਤਾਂ ਉਹ ਸੇਵਾ ਵਾਸਤੇ ਪਹੁੰਚ ਜਾਂਦਾ ਨਾਲ। ਆਹ ਦੇਖ ਲਓ, ਪਸ਼ੂ ਵਾਸਤੇ ਫੀਡ ਵਗੈਰਾ, ਤੂੜੀ, ਆਹ ਦੇਖ ਲਓ ਆ ਪਿੱਛੇ, ਔਰ ਕਿਵੇਂ ਗੰਢਾਂ ਬੰਨ੍ਹ ਬੰਨ੍ਹ ਕੇ ਲਿਆਉਂਦੇ ਆ ਵੀ ਇੱਕ ਇੱਕ ਗੰਢ ਜਿਹੜੀ ਤੂੜੀ ਦੀ ਜਾਂ ਚਾਰੇ ਦੀ ਉਹ ਲੋਕਾਂ ਨੂੰ ਦਿੱਤੀ ਜਾ ਸਕੇ। ਆਹ ਦੇਖ ਲਓ, ਲਓ ਵੀ ਗੁਰੂ ਦਾ ਸਿੰਘ ਬੈਠਾ ਤਾਂ ਫਤਿਹ ਬੁਲਾਈ ਜਾਂਦਾ, ਚੜ੍ਹਦੀ ਕਲਾ ਵਾਲੇ। ਪਰ ਇੱਕ ਮੈਂ ਚੀਜ਼ ਦੇਖੀ ਇੱਥੇ, ਕੋਈ ਢਹਿੰਦੀ ਕਲਾ ਵਾਲੀ ਗੱਲ ਨਹੀਂ ਮੈਂ ਇੱਥੇ ਕਿਸੇ ਦੇ ਮੂੰਹੋਂ ਸੁਣੀ, ਚਾਹੇ ਕੋਈ ਪਾਣੀ 'ਚ ਡੁੱਬਿਆ ਖੜਾ ਤੇ ਚਾਹੇ ਸੇਵਾ ਕਰ ਰਿਹਾ ਤੇ ਚਾਹੇ ਜੋ ਵੀ ਹੈ, ਜਿਹੜਾ ਵੀ ਤੁਹਾਨੂੰ ਦਿਖੂਗਾ ਚੜ੍ਹਦੀ ਕਲਾ ਵਾਲੇ ਦਿਖੂਗਾ। ਬਾਈ ਜੀ, ਤੁਸੀਂ ਇੱਥੋਂ ਦੇ ਹੀ ਹੈ? ਇਹੀ ਪਿੰਡ ਹੈ?
ਨਹੀਂ।
ਅੱਛਾ, ਬਾਹਰੋਂ ਆਏ ਹੋ। ਤਾਂ ਲੋਕ ਦੇਖਣ ਵੀ ਆਉਂਦੇ ਆ ਵੀ ਕੀ ਹਾਲਾਤ ਕੀ ਨੇ, ਪਰ ਇਹ ਡੋਲਦੇ ਨਹੀਂ। ਆਹ ਦੇਖ ਲਓ, ਆਮ ਕਿਸੇ ਦੇ ਛੱਤ ਵੀ ਚੋਣ ਲੱਗ ਜੇ ਨਾ ਤਾਂ ਬੰਦਾ ਘਬਰਾਹਟ ਮੰਨਣ ਲੱਗ ਜਾਂਦਾ, ਘਬਰਾਉਣ ਲੱਗ ਜਾਂਦਾ। ਤੇ ਪਰ ਆਹ ਦੇਖ ਲਓ ਕਿਵੇਂ ਟਰਾਲੀਆਂ ਲਿਆ ਲਿਆ ਕੇ ਖੜੀਆਂ ਕੀਤੀਆਂ ਇੱਥੇ। ਤਾਂ ਇਹ ਹੈ ਜੀ 2% ਵਾਲੇ। ਤੇ ਜੇ ਇਹ ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਜੇ ਭੀੜ ਪੈਂਦੀ ਹੈ, ਜੇ ਉੱਥੇ ਜਾ ਕੇ ਲੰਗਰ ਲਾ ਸਕਦੇ ਆ, ਉਹ ਫਿਰ ਇਹ ਤਾਂ ਫਿਰ ਆਪਦੇ ਪੰਜਾਬੀ ਆ। ਤੇ ਫਿਰ ਉਹੀ ਗੱਲ ਕਿ ਕਹਿੰਦੇ ਵੀ ਪੰਜਾਬੀ ਜਿਹੜਾ ਨਾ ਉਹ ਪੂਰੀ ਦੁਨੀਆ ਨਾਲ ਜਾ ਖੜਦਾ, ਪਰ ਅੱਜ ਪੰਜਾਬੀਆਂ ਨਾਲ ਪੰਜਾਬੀ ਖੜਦਾ, ਹੋਰ ਨਹੀਂ ਕੋਈ ਨਜ਼ਰ ਆਉਂਦਾ।
ਹਾਂ, ਕੋਈ ਥੋੜੇ ਬਹੁਤੇ ਨਿੱਜੀ ਪੱਧਰ ਤੇ ਜ਼ਰੂਰ ਹਰਿਆਣੇ ਤੋਂ ਜ਼ਰੂਰ ਜਿਹੜੇ, ਕਿਉਂਕਿ ਉਹ ਵੀ ਪੰਜਾਬੀ ਹੋਈ ਆ, ਹਰਿਆਣੇ ਵਾਲੇ ਵੀ ਸਾਡੇ 'ਚ ਹੀ ਆ, ਉਹ ਆ ਜਾਂਦੇ ਆ। ਤਾਂ ਬਾਕੀ ਦੂਰ ਨੇੜੇ ਵਾਲਾ ਕੋਈ ਸਾਨੂੰ ਬਹੁਤਾ ਨਹੀਂ ਇੱਥੇ ਲੱਭਿਆ। ਤੁਹਾਨੂੰ ਰੰਗ ਬਰੰਗੀਆਂ ਦਸਤਾਰਾਂ ਪਰਨਿਆਂ ਵਾਲੇ ਯੋਧੇ ਦਿਖਣਗੇ ਇੱਥੇ। ਆਹ ਦੇਖ ਲਓ, ਆਹ ਪਾਣੀ ਹੈ ਤੇ ਪਾਣੀ ਦੇ ਵਿੱਚ ਦੀ ਕਿਸ਼ਤੀਆਂ ਲੈ ਕੇ ਇਹਨਾਂ ਨੇ ਗਾਂਹ ਜਾਣਾ ਹੈ, ਜਿਹੜੇ ਪਿੰਡ ਅੱਗੇ ਘਿਰੇ ਵੇ ਆ। ਆਹ ਤੁਹਾਨੂੰ ਆਹ ਸਮਾਜ ਸੇਵੀ ਮੁੰਡੇ, ਜਿਹੜੇ ਮੁੰਡਿਆਂ ਨੂੰ ਲੈ ਕੇ ਅਨੇਕਾਂ ਤਰ੍ਹਾਂ ਦੀਆਂ ਟਿੱਪਣੀਆਂ ਜਿਹੜੀਆਂ ਕਰਦੇ ਆਏ ਆ, ਚਾਹੇ ਕੋਈ ਆਪਦੀ ਸਿਆਸਤ ਲਈ ਜਾਂ ਜੋ ਵੀ, ਤੇ ਪਰ ਇਹ ਮੁੰਡੇ ਦੇਖ ਲਓ, ਇਹ ਉਹ ਯੋਧੇ ਜਿਹੜੇ ਕੋਈ ਸੱਦ ਕੇ ਨਹੀਂ ਲਿਆਇਆ, ਆਪਦੀ ਆਪ ਆਏ ਆ ਸੇਵਾ ਕਰਨ ਆਪਦੇ ਭਰਾਵਾਂ ਦੀ, ਜਿਨ੍ਹਾਂ ਤੇ ਅੱਜ ਮਾੜਾ ਟਾਈਮ ਆਇਆ। ਤਾਂ ਨਿੱਕੇ ਨਿੱਕੇ ਜਵਾਕ ਦੇਖ ਲਓ। ਇਹ ਆ ਪੰਜਾਬ, ਇਹ ਆ ਪੰਜਾਬ, ਇਹ ਆ ਜੀ ਪੰਜਾਬੀਅਤ। ਸਲੂਟ ਆ ਤੁਹਾਨੂੰ ਪੰਜਾਬੀਓ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਛੇਤੀ ਸਭ ਕੁਝ ਠੀਕ ਕਰੇ। ਆ ਵੇਖ ਲਓ ਬਜ਼ੁਰਗ, ਬਾਬਾ ਮਿਹਰ ਕਰੇ ਸਾਰਿਆਂ ਤੇ। ਆਹ ਦੇਖ ਲਓ ਇੱਧਰ ਕਿਵੇਂ ਇੱਥੋਂ ਹੁਣ ਅਸਰ ਦਿਖਣ ਲੱਗ ਗਿਆ, ਝੋਨੇ ਬਰਬਾਦ ਹੋਣ ਲੱਗ ਗਏ ਕਿਉਂਕਿ ਪਾਣੀ 'ਚ ਡੁੱਬੇ ਰਹੇ। ਥੋੜਾ ਪਾਣੀ ਘਟਿਆ, ਪਰ ਆਹ ਬਰਬਾਦੀ ਜਿਹੜੀ ਉਹ ਸਾਫ਼ ਨਜ਼ਰ ਆਈ ਜਾਂਦੀ ਹੈ। ਵਾਹਿਗੁਰੂ ਭਲੀ ਕਰੇ।
ਜਿਹੜਾ ਲਾਸਟ ਹੀ ਆ।